ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਿੱਤਰੋ। ਅੱਜ ਫੇਰ ਆਪਣੇ ਫਾਰਮ ਦੀ ਮੈਂ ਵੀਡੀਓ ਲੈ ਕੇ ਆਇਆ, ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਜਦੋਂ ਆਪਣੇ ਚੈਨਲ ਦੀ ਸ਼ੁਰੂਆਤ ਹੋਈ ਅੱਜ ਤੋਂ 5-6 ਸਾਲ ਪਹਿਲਾਂ, ਤਾਂ ਮੈਂ ਡੀਵਾਰਮਿੰਗ ਵਾਲੀਆਂ ਅਕਸਰ ਵੀਡੀਓ ਪਾਉਂਦਾ ਹੁੰਦਾ ਸੀ ਤੇ ਸਭ ਤੋਂ ਪਹਿਲੀ ਵੀਡੀਓ ਮੈਨੂੰ ਇਹ ਲੱਗਦਾ ਮੈਂ ਪਾਈਆਂ ਸੀ ਪੇਸਟ ਦੀਆਂ, ਜੋ ਕਿ ਆਪਾਂ ਇੰਡੀਆ ਦੇ ਵਿੱਚ ਕਰਦੇ ਹਾਂ। ਉਦੋਂ ਬਾਹਰੋਂ ਪੇਸਟ ਆ ਜਿਹੜੇ ਆਉਂਦੇ ਹੁੰਦੇ ਸੀ, ਪਰ ਇੱਕ ਖੁਸ਼ੀ ਦੀ ਗੱਲ ਆ ਵੀ ਐਕੁਆਗਾਰਡ ਕੰਪਨੀ ਨਵੀਂ ਆਈ ਆ, ਲਾਂਚ ਹੋਈ ਆ, ਤੇ ਜਿਹੜੀ ਘੋੜਿਆਂ ਦੀ ਆਪਾਂ ਡੀਵਾਰਮਿੰਗ ਕਰਦੇ ਆ, ਤੁਹਾਨੂੰ ਪਤਾ ਹੀ ਆ ਵੀ ਡੀਵਾਰਮਿੰਗ ਘੋੜਿਆਂ ਦੀ ਬਹੁਤ ਜ਼ਰੂਰੀ ਆ। ਅਨਾਜ ਖਾਣ ਵਾਲੇ ਜਾਨਵਰ ਦੇ ਅੰਦਰ ਵਰਮ ਆ ਜਿਹੜੇ ਉਹ ਪੈਦਾ ਹੋ ਜਾਂਦੇ ਆ। ਇਹਦੀ ਤੁਹਾਨੂੰ ਅੱਜ ਮੈਂ ਫੁੱਲ ਡਿਟੇਲ ਪੂਰੀ ਲੈ ਕੇ ਦੇਣੀ ਆ। ਮੇਰੇ ਨਾਲ ਬਾਈ ਮਹਿੰਦਰ ਸਿੰਘ ਆਏ ਨੇ ਜੀ, ਤੇ ਉਹਨਾਂ ਨੇ ਪ੍ਰੋਡਕਟ ਲਾਂਚ ਕੀਤਾ। ਬਾਈ ਦਾ ਵੈਟਰਨਰੀ ਦਾ ਕੰਮ ਵੀ, ਮੱਝਾਂ ਗਾਵਾਂ ਦੇ ਬਹੁਤ ਚੰਗੇ ਪ੍ਰੋਡਕਟ ਇਸ ਤੋਂ ਪਹਿਲਾਂ ਆਏ ਨੇ। ਤੇ ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਵੀ ਘੋੜਿਆਂ ਤੇ ਬਹੁਤ ਜ਼ਿਆਦਾ ਗੌਰ ਕੀਤੀ ਜਾ ਰਹੀ ਆ, ਭਾਵੇਂ ਉਹ ਵੈਟਰਨਰੀ ਕੰਪਨੀਆਂ ਨੇ ਜਾਂ ਜਿੰਨੇ ਵੀ ਸੱਜਣ ਘੋੜਿਆਂ ਨੂੰ ਪਿਆਰ ਕਰਦੇ ਨੇ, ਤਾਂ ਇਹਨਾਂ ਦੀ ਸਾਂਭ ਸੰਭਾਲ ਵਾਸਤੇ ਬਹੁਤ ਚੰਗੇ ਚੰਗੇ ਪ੍ਰੋਡਕਟ ਆ ਗਏ। ਤੇ ਅੱਜ ਵੀਡੀਓ ਤਾਂ 5-7 ਮਿੰਟ ਦੀ ਹੋਣ ਵਾਲੀ ਆ, ਪਰ ਮੈਂ ਬਾਈ ਦਾ 2 ਘੰਟੇ ਦਿਮਾਗ ਖਾ ਕੇ ਪੂਰੀ ਇਨਫੋਰਮੇਸ਼ਨ ਲਈ ਆ, ਤੇ ਮੈਂ ਕਿਹਾ ਵੀ ਵੀਡੀਓ ਆ ਜਿਹੜੀ ਭਰਾਵਾਂ ਨਾਲ ਸਾਂਝੀ ਕਰੀਏ। ਜੇ ਭਰਾਵੋ ਤੁਹਾਡੇ ਕੋਲ 10 ਜਾਨਵਰ ਵੀ ਰੱਖੇ ਹੋਣ ਨਾ, ਭਾਵੇਂ ਇੱਕ ਤੇ ਟ੍ਰਾਇਲ ਲਾ ਕੇ ਦੇਖ ਲਿਓ ਤੇ ਰਿਜ਼ਲਟ ਜ਼ਰੂਰ ਦੱਸਿਓ। ਬਾਈ ਜੀ ਸਵਾਗਤ ਆ ਤੁਹਾਡਾ। ਆਓ ਬਾਈ ਜੀ।
ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ ਵੀਰੇ?
ਮਹਿੰਦਰ ਸਿੰਘ।
ਧੰਨਵਾਦ ਬਾਈ ਜੀ। ਬਾਈ ਜੀ ਮੈਂ ਤਾਂ 2 ਘੰਟੇ ਪਹਿਲਾਂ ਤੁਹਾਡੇ ਤੋਂ ਪੂਰੀ ਇਨਫੋਰਮੇਸ਼ਨ ਲਈ ਤੁਹਾਡੇ ਪ੍ਰੋਡਕਟ ਦੀ।
ਹਾਂਜੀ ਹਾਂਜੀ ਹਾਂਜੀ।
ਕੁਝ ਗੱਲਾਂ ਮੈਨੂੰ ਜਿਹੜੀਆਂ ਚੰਗੀਆਂ ਲੱਗੀਆਂ ਉਹ ਦਰਸ਼ਕਾਂ ਨਾਲ ਆਪਾਂ ਜ਼ਰੂਰ ਸਾਂਝੀਆਂ ਕਰੀਏ, ਕਿਉਂਕਿ ਇੱਕ ਤਾਂ ਜਿਵੇਂ ਕਹਿੰਦੇ ਨਾ ਆਪਾਂ ਪੇਪਰ ਦੇ ਵਿੱਚ 2 ਨੰਬਰ ਵਾਲਾ ਕੁਐਸਚਨ ਆ ਜਾਂਦਾ ਵੀ ਭਾਰਤ ਦੀ ਰਾਜਧਾਨੀ ਕਿਹੜੀ, ਉਹ ਸਿਰਫ ਦਿੱਲੀ ਲਿਖ ਦਿੰਦੇ ਨੇ। ਇੱਕ 10 ਨੰਬਰ ਵਾਲਾ ਪੇਪਰ ਆਉਂਦਾ ਵੀ ਪੂਰੀ ਡਿਟੇਲ। ਮੈਨੂੰ ਇਸ ਪ੍ਰੋਡਕਟ ਦੀ ਬਾਈ ਜੀ ਪੂਰੀ ਡਿਟੇਲ ਦਿਓ ਤੁਸੀਂ, ਕਿਉਂਕਿ ਡੀਵਾਰਮਿੰਗ ਮੈਂ ਵੀ ਕਰਦਾ ਰਹਿਣਾ। ਜਦ ਬੱਚਾ ਤਕਰੀਬਨ 1.5-2 ਮਹੀਨੇ ਦਾ ਹੋ ਜਾਂਦਾ, ਉਦੋਂ ਤੋਂ ਅਸੀਂ ਡੀਵਾਰਮਿੰਗ ਆ ਜਿਹੜੀ ਬੱਚਿਆਂ ਦੀ ਸ਼ੁਰੂ ਕਰਦਾ।
ਬਿਲਕੁਲ ਜੀ, ਬਿਲਕੁਲ।
ਤੇ ਤਕਰੀਬਨ 2.5 ਤੋਂ 3 ਮਹੀਨਿਆਂ ਬਾਅਦ ਅਸੀਂ ਡੀਵਾਰਮਿੰਗ ਕਰਦੇ ਰਹਿੰਦੇ, ਕਿਉਂਕਿ ਬਾਈ ਅਨਾਜ ਖਾਂਦੇ ਆ, ਅਨਾਜ ਦੀ ਮੁੱਠੀ ਆਪਾਂ ਕਿਸੇ ਕੋਨੇ 'ਚ ਵੈਸੇ ਵੀ ਰੱਖਦੀ, ਉੱਥੇ ਜਿਹੜੇ ਕੀੜੇ ਪੈਦਾ ਹੋ ਜਾਂਦੇ ਆ ਬਾਈ ਜੀ। ਇਸ ਜਿਹੜਾ ਇਕੁਇਗਾਰਡ ਆਪਣਾ ਪ੍ਰੋਡਕਟ ਤੁਸੀਂ ਲਾਂਚ ਕੀਤਾ, ਪੇਸਟ ਲਾਂਚ ਕੀਤਾ ਜੀ, ਇਹਦੇ ਬਾਰੇ ਸਾਨੂੰ ਸਾਰੀ ਇਨਫੋਰਮੇਸ਼ਨ ਦਿਓ ਬਾਈ ਜੀ, ਵੀ ਕੀ ਕਿਸ ਬੇਸ ਤੇ ਆ, ਕਿਹੜਾ ਇਹਦੇ ਵਿੱਚ ਸਾਲਟ ਆ ਬਾਈ ਜੀ।
ਬਿਲਕੁਲ ਜੀ। ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਪੇਸਟ ਹੁੰਦੇ ਸੀ ਉਹ ਏਂਸ਼ੀਅੰਟ ਪੇਸਟ ਹੁੰਦੇ ਸੀਗੇ।
ਜੀ।
ਠੀਕ ਹੈ ਜੀ, ਉਹ Herbal ਐਕਸਟ੍ਰੈਕਟ ਹੁੰਦੇ ਸੀ।
ਹਾਂ, ਜੜੀਆਂ ਬੂਟੀਆਂ।
ਜੜੀ ਬੂਟੀਆਂ ਦੇ। ਨਵੇਂ ਜ਼ਮਾਨੇ ਦੇ ਵਿੱਚ ਆ ਕੇ ਜਿਵੇਂ ਫਰਮੈਂਡਾਜ਼ੋਲ, ਐਵਰਮੈਕਟੋਲ, ਹੋਰ ਬਥੇਰੀਆਂ ਨੇ, ਉਹ ਸਾਰੇ ਕੈਮੀਕਲ ਨੇ।
ਜੀ ਜੀ ਬਿਲਕੁਲ ਬਾਈ ਜੀ।
ਠੀਕ ਹੈ, ਇਹ ਕੋਈ ਕੈਮੀਕਲ ਨਾਲ ਨਹੀਂ ਤਿਆਰ ਕੀਤੀ ਗਈ।
ਪਹਿਲਾਂ ਜਿਵੇਂ ਕਹਿੰਦੇ ਪੁਰਾਣੇ ਹਕੀਮੀ ਹੁੰਦੇ ਸੀ, ਉਹ ਨਬਜ਼ ਦੇਖ ਕੇ ਦੱਸ ਦਿੰਦੇ ਤੈਨੂੰ ਭਾਈ ਫਲਾਣੀ ਪ੍ਰੋਬਲਮ ਆ ਤੇ ਫਲਾਣੀ ਜੜੀ ਬੂਟੀ ਨਾਲ ਤੇਰੀ ਠੀਕ ਹੋਣੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਇਹਦਾ ਜਿਹੜਾ ਮੇਨ ਸਾਲਟ ਹੈ ਮਲੀਨਾ ਫੈਲਿਟਿਸ ਹੈ, ਜਿਹਨੂੰ ਪੰਜਾਬੀ ਭਾਸ਼ਾ ਵਿੱਚ ਕਮੀਲਾ ਵੀ ਕਹਿੰਦੇ ਨੇ।
ਠੀਕ ਹੈ। ਜੀ ਬਾਈ।
ਠੀਕ ਹੈ ਜੀ।
ਉਹ ਜੜੀ ਬੂਟੀ ਆ।
ਉਹ ਜੜੀ ਬੂਟੀ ਹੈ।
ਠੀਕ ਆ ਬਾਈ ਜੀ।
ਤੇ ਇਹਦੇ ਤਿਆਰ ਕਰਨ ਦਾ ਇਹ ਤਰੀਕਾ USDA based technology ਹੈ।
ਜੀ।
ਆਪਾਂ ਸ਼ਰਾਬ ਕਿਵੇਂ ਬਣਾਉਂਦੇ ਹਾਂ, ਦੱਸੋ ਤੁਸੀਂ?
ਗੁੜ ਨੂੰ ਪਹਿਲਾਂ ਬਾਈ ਉਹ ਚ ਈਸਟ ਪਾ ਕੇ ਮੰਨ ਲਓ, ਹੁਣ ਕਈ ਮੈਨੂੰ ਐ ਨਾ ਕਹਿ ਦੇਣ ਵੀ ਤੂੰ ਸ਼ਰਾਬ ਕਰਦਾ ਰਿਹਾ।
ਨਹੀਂ, ਨਹੀਂ, ਨਹੀਂ।
ਪੰਜਾਬੀਆਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਵੀ ਉਹਨੂੰ ਬੋਇਲ ਕਰਕੇ ਜਾਂ ਸਟੀਮ ਫਾਰਮ ਦੇ ਵਿੱਚ ਆ ਜਾਂਦਾ, ਫੇਰ ਲਿਕੁਇਡ ਦੇ ਵਿੱਚ ਬੋਤਲਾਂ 'ਚ ਪਾ ਜਾਂਦੀ।
ਸਾਡੀ Company first time in India technology ਲੈ ਕੇ ਆਈ ਹੈ, USDA based technology ਹੈ।
ਜੀ।
ਵੀ 100 ਜਿਹੜੇ ਐਕਸਟ੍ਰੈਕਟ ਨੇ 100 ਡਿਗਰੀ ਤੇ ਬੋਇਲ ਕੀਤੇ ਜਾਂਦੇ ਨੇ।
ਜੀ, ਉਹਦਾ ਅਰਕ ਕੱਢਿਆ ਜਾਂਦਾ।
ਉਹਦਾ ਅਰਕ ਕੱਢਿਆ ਗਿਆ।
ਠੀਕ ਹੈ ਬਾਈ।
ਬਿਲਕੁਲ, ਐਕਸਟ੍ਰੈਕਟ ਕੱਢਿਆ ਗਿਆ ਜੀ।
ਹਾਂ ਹਾਂ।
ਉਹ ਹੋ ਗਿਆ ਵੇਪਰ ਫਾਰਮ ਦੇ ਵਿੱਚ।
ਜੀ।
ਵੇਪਰ ਫਾਰਮ ਨੂੰ ਆਪਾਂ ਲਿਕੁਇਡ ਫਾਰਮ ਦੇ ਵਿੱਚ ਕਨਵਰਟ ਕਰਨਾ।
ਜੀ।
ਲਿਕੁਇਡ ਫਾਰਮ ਤੋਂ ਬਾਅਦ ਜਾ ਕੇ ਪੇਸਟ ਫਾਰਮ ਤੇ ਕਨਵਰਟ ਹੁੰਦਾ।
ਠੀਕ ਹੈ ਬਾਈ। ਤੇ ਪੇਸਟ ਆਪਾਂ ਨੂੰ ਦੇਣਾ ਘੋੜਿਆਂ ਨੂੰ ਬਹੁਤ ਸੌਖਾ, ਜਦੋਂ ਜੀਭ ਤੇ ਲੱਗ ਜਾਂਦੇ ਚੱਟੀ ਜਾਣਾ ਤੇ ਅੰਦਰ ਇਹਨਾਂ ਦੇ ਜਿਹੜਾ ਟਿਊਬ ਦੇ ਵਿੱਚ ਉਹ ਜਾਈ ਜਾਣਾ।
ਲਿਕੁਇਡ ਤਾਂ ਕਨਵਰਟ ਹੁੰਦਾ। ਬਹੁਤ ਸੌਖਾ ਹੈ। ਬਿਲਕੁਲ। ਇਹ ਕਿਸੇ ਵੀ ਕੰਪਨੀ ਕੋਲ ਟੈਕਨੋਲੋਜੀ ਨਹੀਂ ਹੈ।
ਠੀਕ ਹੈ ਬਾਈ।
ਪਹਿਲੀ ਗੱਲ Herbal ਸੇਫ ਹੈ, 100% ਸੇਫ ਇਨ ਪ੍ਰੈਗਨੈਂਸੀ ਹੈ।
ਜੀ। ਠੀਕ ਹੈ ਬਾਈ।
ਆਪਾਂ ਗੱਭਣ ਘੋੜੀ ਨੂੰ ਦੇ ਸਕਦੇ।
ਇਹ ਹੈ ਇੱਕੋ ਸਾਲਟ ਤਾਂ?
ਨਹੀਂ, ਬਹੁਤ ਸਾਲਟ ਹੈ ਮਿਕਸ, ਮੇਨ ਸਾਲਟ ਇਹਦਾ ਹੈ।
ਅੱਛਾ, ਮਿਕਸ। ਠੀਕ ਹੈ ਬਾਈ ਜੀ।
ਮੇਨ ਸਾਲਟ ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਮਹੀਨੇ ਪੰਜਾਬੀ ਚ ਉਹ ਹੈ।
ਮੈਂ ਉਹੀ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਦੇਖੋ, ਅਸੀਂ ਬੱਚੇ ਨੂੰ ਐਲਬੋ ਮਾਰ ਦਿੰਦੇ ਆ ਜਿਹੜਾ ਛੋਟਾ ਹੁੰਦਾ ਜੀ, ਉਦੋਂ ਵੱਡਾ ਹੋ ਗਿਆ ਜਿਹੜੀ ਖਾਲੀ ਘੋੜੀ ਹੁੰਦੀ ਆ ਉਹਨੂੰ ਅਲਮੈਂਡਾਜ਼ੋਲ, ਗੱਭਣ ਨੂੰ ਅਲਮੈਂਡਾਜ਼ੋਲ ਜਾਂ ਘੋੜੇ ਨੂੰ ਐਵਰਮੈਕਟਿਨ। ਤੁਹਾਨੂੰ ਸਾਲਟ ਸਾਰੇ ਰੱਟੇ ਪਏ ਨੇ ਸਾਡੇ ਤਾਂ ਬਾਈ।
ਇਹ ਹਾਂ ਬਿਲਕੁਲ, ਇਹ ਚੀਜ਼ਾਂ ਭੁੱਲ ਜਾਓ,
ਅੱਛਾ ਜੀ,
ਸਾਰੇ ਲਈ ਆਪਾਂ ਸੇਮ ਚੀਜ਼ ਦੇਣੀ ਹੈ ਇੱਕੋ ਦਾ।
ਠੀਕ ਹੈ ਜੀ। ਛੋਟੇ ਬੱਚੇ ਕਿੰਨੀ ਉਮਰ ਦੇ ਬੱਚੇ ਤੋਂ ਆਪਾਂ ਸਟਾਰਟ ਕਰ ਸਕਦੇ ਹਾਂ ਜੀ?
ਆਪਾਂ ਮਹੀਨੇ ਤੋਂ ਬਾਅਦ ਸਟਾਰਟ ਕਰ ਸਕਦੇ।
ਉਹਨਾਂ ਦੀ ਬਸ ਡੋਜ਼ ਹੁੰਦੀ ਹੈ ਅਲੱਗ ਅਲੱਗ, ਇਹਦੇ ਉੱਪਰ weight ਦੇ ਹਿਸਾਬ ਨਾਲ ਲਿਖੀ ਹੋਈ।
ਹਾਂ, ਡੋਜ਼ ਅਲੱਗ। ਇਹ 30 ml ਆ ਪੂਰੀ, 5-5 ml ਦੇ ਇਹਦੇ ਟੱਕ ਲੱਗੇ ਨੇ, weight ਮੁਤਾਬਕ ਇਹਦੀ ਡੋਜ਼ ਸੈੱਟ ਹੁੰਦੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਠੀਕ ਹੈ ਜੀ। ਆਪਾਂ ਹੋਰ ਜਿਹੜੇ ਐਲਬੋਮਾ ਲਾ ਲਓ ਜਾਂ ਹੋਰ ਕੈਮੀਕਲ ਸਾਲਟ ਨੇ ਨਾ, ਉਹਦੇ ਬਹੁਤ ਸਾਰਾ ਡਰਾਬੈਕ ਨੇ।
ਹਾਂਜੀ ਜੀ।
ਸਭ ਤੋਂ ਵੱਡਾ ਡਰਾਬੈਕ ਹੈ, ਜਿਵੇਂ ਤੁਸੀਂ ਦੱਸਿਆ ਵੀ ਇਹ ਪ੍ਰੈਗਨੈਂਸੀ ਸੇਫ ਨਹੀਂ ਹੈਗੀ, ਇਹ ਪ੍ਰੈਗਨੈਂਸੀ ਸੇਫ ਹੈ।
ਹਾਂਜੀ ਜੀ।
ਉਹ ਦੂਜਾ ਜਦੋਂ ਸਾਲਟ ਦਿੰਦੇ ਆ, ਕੋਈ ਵੀ ਦਿੰਦੇ ਆ ਆਪਾਂ, ਅਗਰ ਸਾਲਟ ਦਾ ਨਾਮ ਲਏ ਤਾਂ ਬਹੁਤ ਕੰਪਨੀ ਦੇ ਸਾਲਟ ਆਉਂਦੇ ਨੇ ਮਾਰਕੀਟ 'ਚ, ਕਹਿਣਗੇ ਆ ਵੀ ਸਾਡੇ ਬਦਨਾਮੀ ਕਰ ਰਿਹਾ, ਆਪਾਂ ਉਹ ਨਹੀਂ ਚਾਹੁੰਦੇ।
ਹੂੰ ਹਾਂਜੀ ਹਾਂਜੀ, ਬਦਨਾਮੀ ਕਰਦੇ ਆ। ਜੀ ਜੀ ਜੀ।
ਪੁਰਾਣੇ ਟਾਈਮ ਉਹ ਚੱਲਦੇ ਸੀ, ਹੁਣ ਆਹ ਟਾਈਮ ਆ ਗਿਆ। ਇਹ ਸੇਫ ਇਨ ਪ੍ਰੈਗਨੈਂਸੀ ਸਮੇਂ ਹਿਸਾਬ ਜੀ।
ਸਮੇਂ ਦੇ ਹਿਸਾਬ ਨਾਲ ਆ ਬਾਈ, ਬਿਲਕੁਲ ਬਾਈ
ਰਿਪੀਟ ਕਰਨੀ, ਇਹ ਸੇਫ ਇਨ ਪ੍ਰੈਗਨੈਂਸੀ ਹੈ।
ਜੀ।
ਦੂਜੇ ਆਪਾਂ ਜਦੋਂ ਦਿੰਦੇ ਸੀ ਅਬ ਲੀਵਰ ਤੇ ਸਟ੍ਰੈਸ ਪੈ ਜਾਂਦਾ ਸੀ, ਇਹਦੇ ਨਾਲ ਕੋਈ ਮੋਕ ਵੀ, ਹਾਂ, ਇਹ ਚ ਲੀਵਰ ਤੇ ਕੋਈ ਸਟ੍ਰੈਸ ਨਹੀਂ ਪੈਂਦਾ।
ਹਾਂ, ਮੋਕ ਵੀ ਕਈ ਜਾਨਵਰਾਂ ਨੂੰ ਕਾਫੀ ਲੱਗਦੀ ਆ। ਅਸੀਂ ਤਾਂ ਪਤਾ ਕੀ ਕਰਦੇ ਵੀਰੇ, ਜਦੋਂ ਮੰਨ ਲਓ ਅਸੀਂ ਡੀਵਾਰਮਿੰਗ ਕਰਨੀ ਆ, 4-5 ਦਿਨ ਪਹਿਲਾਂ ਲੀਵਰ ਟੌਨਿਕ ਜਿਹੜਾ ਸਟਾਰਟ ਕਰਦੇ ਹਾਂ।
ਨਾ ਨਾ ਇਹਨੂੰ ਦੇਣਾ ਪਹਿਲਾਂ ਦੇਣ ਦੀ ਲੋੜ ਆ, ਨਾ ਬਾਅਦ ਚੋਂ ਦੇਣ ਦੀ ਲੋੜ।
ਠੀਕ ਹੈ ਬਾਈ ਜੀ। ਵੀ ਇਹ ਕੋਈ ਬੈਡ ਇਫੈਕਟ ਲੀਵਰ ਤੇ ਪਾਊਗਾ ਹੀ ਨਹੀਂ।
ਬਿਲਕੁਲ ਬੈਡ ਫੈਟ ਬਿਲਕੁਲ ਨਹੀਂ ਨਾ ਲੀਵਰ ਤੇ।
ਠੀਕ ਹੈ ਬਾਈ ਜੀ।
ਠੀਕ ਹੈ ਜੀ। ਤੇ ਜਿਹੜਾ ਮਿੱਟੀ ਖਾਂਦਾ ਤੇ ਉਹਦੇ ਵੀ ਬਹੁਤ ਲਾਲ ਲਾਹੇ ਦੇ, ਮਿੱਟੀ ਖਾਣਾ ਵੀ ਹਟ ਜੂਗੀ।
ਅੱਛਾ, ਹਾਂ, ਬਹੁਤ ਜਾਨਵਰ ਖਾਂਦੇ ਆ ਬਾਈ ਮਿੱਟੀ। ਠੀਕ ਹੈ ਜੀ। ਇਹ ਚ ਮਤਲਬ ਇਨਗਰੀਡੀਐਂਟ
ਜਿਹੜੇ ਦੂਜੇ ਪੇਸਟ ਨੇ ਉਹ ਸਾਰੇ ਕੀੜੇ ਨਹੀਂ ਮਾਰਦੇ, ਅੰਦਰਲੇ ਬਾਹਰਲੇ ਜਿਗਰ ਦੇ ਸਾਰੇ ਕੀੜੇ ਨਹੀਂ ਮਾਰਦੇ।
ਜੀ ਜੀ। ਹੂੰ ਹੂੰ ਠੀਕ ਹੈ ਬਾਈ।
ਪੁਰਾਣੇ ਜ਼ਮਾਨੇ ਵਿੱਚ ਕਹਿੰਦੇ ਵੱਡੇ ਵੱਡੇ ਮਲੱਪ ਆ ਜਾਂਦੇ ਨੇ, ਛੋਟੇ ਨਹੀਂ ਆਉਂਦੇ, ਸਮੈਲ ਆਉਂਦੀ ਹੈ।
ਹਾਂ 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 ਜੀ।
ਕੁਝ ਇਹੋ ਜਿਹੇ ਵੀ ਮਲੱਪ ਹੁੰਦੇ ਨੇ ਜਿਹੜੇ ਆਪਾਂ ਨੂੰ ਲਿੱਦੇ 'ਚ ਦਿਖਦੇ ਵੀ ਨਹੀਂ ਹੈਗੇ।
ਹਾਂ, ਇੱਕ ਸੱਚ ਮੈਂ ਤੁਹਾਡੇ ਨਾਲ ਇਹ ਵੀ ਗੱਲ, ਕਿਉਂਕਿ ਜਿੰਨਾ ਕੁ ਮੇਰਾ ਬਈ ਕੈਰੀਅਰ ਘੋੜਿਆਂ 'ਚ ਹੋਇਆ, ਕਈ ਵਾਰ ਤਾਂ ਅਸੀਂ ਦੇਖਿਆ ਵੀ ਐਡੇ ਐਡੇ ਮਲੱਫ ਨਿਕਲੇ ਹੁੰਦੇ ਨੇ, ਕਈਆਂ ਦੇ ਬਿਲਕੁਲ ਨਹੀਂ ਨਿਕਲਦੇ, ਪਰ ਉਹ ਫੇਰ ਵੀ ਉਦੋਂ ਬਾਅਦ ਜਾਨਵਰ ਸ਼ਾਈਨ 'ਚ ਵੀ ਆਉਣ ਲੱਗ ਜਾਂਦਾ ਤੇ ਤਕਰੀਬਨ ਵੀ ਆਪਦੇ ਆਪ ਨੂੰ ਫਿੱਟ ਵੀ ਕਰ ਲੈਂਦਾ ਜਾਨਵਰ।
ਹਾਂਜੀ। ਹੂੰ ਹੂੰ
ਤੇ ਉਹੀ ਚੀਜ਼ ਮੈਂ ਪੁੱਛਣੀ ਚਾਹੁੰਦਾ ਵੀ ਕਈ ਦੋਸਤ ਕਹਿੰਦੇ ਯਾਰ ਅਸੀਂ ਨਾ ਵੀ ਦਵਾਈ ਦਿੱਤੀ ਸੀ ਭਾਈ, ਉਹ ਕੀੜੇ ਤਾਂ ਨਿਕਲੇ ਨਹੀਂ ਹੈਗੇ,
ਨਹੀਂ ਨਹੀਂ, ਕੀੜੇ ਨਿਕਲਦੇ, ਕੋਈ ਬਹੁਤ ਛੋਟੇ ਕੀੜੇ ਹੁੰਦੇ ਨੇ ਜਿਹੜੇ ਲਿੱਦ ਦੇ ਟੈਸਟ ਤੋਂ ਬਾਅਦ ਆਉਂਦੇ ਨੇ, ਨੰਗੀ ਅੱਖ ਨਾਲ ਨਹੀਂ ਦੇਖ ਸਕਦੇ।
ਵੀ ਨੰਗੀ ਅੱਖ ਨਾਲ ਆਪਾਂ ਨਹੀਂ ਦੇਖ ਸਕਦੇ। ਠੀਕ ਹੈ ਬਾਈ, ਠੀਕ ਹੈ,
ਸਾਰੀ ਸਾਫ ਸੰਭਾਲ ਦਾ ਫਰਕ ਹੈ, ਸਾਂਭ ਸੰਭਾਲ ਦਾ ਫਰਕ ਹੈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪ੍ਰੋਪਰ ਘੋੜੀ ਰਾਜੀ ਨਹੀਂ ਹੁੰਦੀ, ਆਪਾਂ ਫੀਡ ਵੀ ਚੰਗੀ ਪਾਉਂਦੇ ਆ, ਫੀਡ ਚੰਗੀ ਪਾਈ, ਘੋੜੀ ਰਾਜੀ ਨਹੀਂ ਹੋ ਰਹੀ, ਕਹਿਣ ਦਾ ਭਾਵ ਇਹ ਹੈ ਵੀ ਉਹ ਕੀੜੇ ਹੀ ਖਾ ਰਹੀ ਹੈ।
ਜੀ। ਬਿਲਕੁਲ ਬਾਈ। ਬਿਲਕੁਲ, ਕਈ ਵਾਰ 5-5 ਕਿਲੋ ਵੀ ਦਾਣਾ ਕਰ ਦਿੰਦੇ ਆਪਾਂ ਵੀ ਵੱਧ ਦਾਣਾ ਕਰ।
ਹਾਂ ਬਿਲਕੁਲ। ਹੁਣ ਇਹ Deworming ਦਾ ਉਹ 50% ਤਾਂ ਕੀੜੇ ਹੀ ਖਾ ਗਏ, 50% ਲੱਗੀ,
ਠੀਕ ਠੀਕ ਆ ਬਾਈ, ਜਾਨਵਰ ਫਿਰ ਰਾਜੀ।
ਜਾਨਵਰ ਰਾਜੀ ਨਹੀਂ ਹੋਊਗਾ। ਆਪਾਂ ਕਹਿੰਦੇ ਫੀਡ ਨਹੀਂ ਵਧੀਆ ਪਾਈ।
ਬਿਲਕੁਲ
ਸਟਾਰਟਿੰਗ Deworming ਤੋਂ ਹੁੰਦੀ ਹੈ, ਫੀਡ ਵੀ ਬਾਅਦ ਦੀ ਗੱਲ, ਪਹਿਲੇ ਸਟਾਰਟਿੰਗ Deworming ਤੁਹਾਡੀ ਵਧੀਆ ਤਾਂ ਤੁਹਾਨੂੰ ਰਿਜ਼ਲਟ ਮਿਲੇ ਸਾਰਾ ਕੁਝ।
ਜੀ। ਠੀਕ ਆ ਬਾਈ, ਬਿਲਕੁਲ। ਤੇ ਮਤਲਬ ਈਜ਼ੀਲੀ ਡਾਈਜੈਸਟ ਹੋਣ ਲੱਗ ਜਾਂਦਾ ਖਾਧਾ ਪੀਤਾ ਕੋਈ ਵੀ ਆ ਬਾਈ।
ਹਾਂਜੀ ਹਾਂਜੀ, ਬਿਲਕੁਲ ਈਜ਼ੀ ਡਾਈਜੈਸਟ ਹੋਣਾ ਹੈ।
ਇਹਦਾ ਬਈ ਹੁਣ ਆਪਾਂ ਵਿਧੀ ਦੱਸੀਏ ਪ੍ਰੋਪਰ ਦੋਸਤਾਂ ਨੂੰ। ਵੈਸੇ ਤਾਂ ਜਿਹੜੇ ਘੋੜੇ ਪੁਰਾਣੇ ਰੱਖਦੇ ਆ ਜਾਂ ਨਵੇਂ ਵੀ ਰੱਖਦੇ ਆ, ਅੱਜ ਕੱਲ੍ਹ ਸਾਰੇ ਭਰਾ ਸੂਝਵਾਨ ਨੇ ਹਨਾ, ਫਿਰ ਵੀ ਚਲੋ ਤੁਸੀਂ ਇਹਦੀ ਮੈਨੂੰ ਇੱਕ ਵਿਧੀ ਦੱਸੋ ਵੀ ਆਪਾਂ ਕਿਵੇਂ ਇਹਨੂੰ ਦੇ।
ਇਹ ਵੀ ਇਹ ਹੈ ਵੀ ਇਹਨੂੰ ਘੱਟੋ ਘੱਟ 12 ਘੰਟੇ ਭੁੱਖਾ ਰੱਖੋ।
ਜੀ।
ਭੁੱਖਾ ਰੱਖ ਕੇ ਰਾਤ ਨੂੰ ਦੇਣਾ ਗੁੜ,
ਜੀ।
ਗੁੜ ਦੇ ਨਾਲ ਪਾਣੀ ਦੇ ਦਿਓ, ਸਾਰੀ ਰਾਤ ਨੂੰ ਪਿਆਸ ਲੱਗੂ ਮਿੱਠੇ ਕਰਕੇ।
ਜੀ।
ਗੁੜ ਦੇ ਨਾਲ ਇਹ ਰੀਜ਼ਨ ਹੈ ਵੀ ਰਾਤ ਨੂੰ ਜੋ ਕੀੜਿਆਂ ਨੂੰ ਭੁੱਖ ਲੱਗੂ, ਉਹ ਜਾਣਗੇ ਗੁੜ ਵੱਲ।
ਹੂੰ ਹੂੰ ਗੁੜ ਵੱਲ, ਹਾਂਜੀ।
ਠੀਕ ਹੈ ਜੀ। ਸਵੇਰੇ ਖਾਲੀ ਪੇਟ ਆਪਾਂ ਦੇਣੀ ਹੈ Deworming.
ਉੱਪਰੋਂ ਐਕਵਾਗਾਰਡ ਦਾ ਅਟੈਕ ਹੋ ਜਾਂਦਾ ਜੀ।
ਹਾਂ, ਇੱਕੋ ਗਾਰਡ ਦਾ ਅਟੈਕ ਕਰਨਾ ਇਹਨੇ, ਆਸਾਨੀ ਨਾਲ ਅਟੈਕ ਕਰਨਾ।
ਠੀਕ ਹੈ ਬਾਈ ਜੀ।
ਇੱਕ ਦਿਨ ਸਾਰੇ ਪਾਸੇ ਲੱਭਣੇ ਪੈਣਗੇ ਵੀ ਕਿੱਥੇ ਨੇ ਕੀੜੇ, ਕਿੱਥੇ ਨੇ।
ਠੀਕ ਹੈ।
ਕਿਤੇ ਨੇ ਸਿੱਧਾ ਮਿੱਠੇ ਕੋਲ ਜਾਣਾ, ਜਿੱਥੇ ਇਹਨੇ ਮਿੱਠੇ ਕੋਲ ਜਾਣਾ ਤੇ ਰਿਜ਼ਲਟ ਦੇ ਦੇਣਾ।
ਠੀਕ ਹੈ ਜੀ। ਠੀਕ ਹੈ ਬਾਈ। ਬਿਲਕੁਲ ਬਾਈ।
3 ਘੰਟੇ ਤੋਂ 72 ਘੰਟੇ ਚ ਅੰਦਰ ਬਾਰ-ਬਾਰ ਉਹ ਕੀੜੇ ਆਈ ਜਾਣ।
ਠੀਕ ਹੈ। ਇਹਨੂੰ ਰਿਪੀਟ ਕਿੰਨੇ ਦਿਨਾਂ ਬਾਅਦ ਕਰ ਸਕਦੇ ਹਾਂ ਬਾਈ?
ਹਾਂ, ਇਹ ਬਹੁਤ ਵਧੀਆ ਤੁਸੀਂ ਕੁਐਸਚਨ ਪੁੱਟ ਕੀਤਾ। ਆਪਾਂ ਜਿਵੇਂ ਦੂਜੀ ਟਿਊਬਾਂ ਨੇ, ਉਹ 3 ਤੋਂ 4 ਮਹੀਨੇ ਤੋਂ ਪਹਿਲਾਂ ਉਹ ਰਿਪੀਟ ਨਹੀਂ ਕਰ ਸਕਦੇ।
ਜੀ।
ਇਹਨੂੰ ਆਪਾਂ ਹਰ ਮਹੀਨੇ ਰਿਪੀਟ ਕਰ ਸਕਦੇ। ਤੇ ਜਿੰਨਾ ਆਪਾਂ ਖਾਣ ਪੀਣ ਨੂੰ ਦਿੰਦੇ ਆ, ਕਣਕ ਦਿੰਦੇ ਆ, ਫੀਡ ਦਿੰਦੇ ਆ, ਉਹਨਾਂ ਤੋਂ ਮਤਲਬ ਪੈਦਾ ਹੋ ਜਾਂਦੇ।
ਅੱਛਾ ਜੀ। ਹੂੰ ਹੂੰ ਠੀਕ ਹੈ ਜੀ।
ਇਹਨੂੰ ਆਪਾਂ ਹਰ ਮਹੀਨੇ ਦੇ ਸਕਦੇ।
ਵੀ Herbal ਤਾਂ ਕਰਕੇ ਦੇ ਸਕਦੇ ਹਾਂ ਆਪਾਂ।
ਹਾਂ, Herbal ਤਾਂ ਕਰਕੇ ਦੇ ਸਕਦੇ।
ਠੀਕ ਹੈ ਬਾਈ ਜੀ।
ਰੋਜ਼ਵੈਟ ਲਾਈਫ ਸਾਇੰਸ ਪਹਿਲੀ ਕੰਪਨੀ ਹੈ ਜਿਹਨੇ ਇਹ ਪ੍ਰੋਡਕਟ ਲਾਂਚ ਕੀਤਾ।
ਠੀਕ ਹੈ ਬਾਈ ਜੀ।
ਹੁਣ ਕਾਪੀ ਜਿੰਨੀ ਮਰਜ਼ੀ ਮਾਰਕੀਟ 'ਚ ਆ ਜਾਣ, ਇਸ ਤੋਂ ਬਾਅਦ ਕਾਪੀ ਆਣੀ।
ਠੀਕ ਹੈ ਬਾਈ। ਠੀਕ ਹੈ ਬਾਈ। ਨਹੀਂ, ਤੁਹਾਡੀ ਮਿਹਨਤ ਆ ਬਾਈ।
ਹਾਂ ਬਿਲਕੁਲ।
ਜਿਵੇਂ ਬਹੁਤ ਸਮਾਂ ਆਪਾਂ ਬੈਠੇ ਆ, ਤੁਸੀਂ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ।
ਮੈਂ ਬੀ ਫਾਰਮਾ ਕੁਆਲੀਫਾਈਡ ਹਾਂ ਜੀ।
ਜੀ।
ਠੀਕ ਹੈ ਜੀ, ਮੈਨੂੰ 12 ਸਾਲ 15 ਸਾਲ ਹੀ ਹੋ ਗਏ ਬੀ ਫਾਰਮਾ ਕੀਤੇ ਨੂੰ, ਤੇ 4 ਸਾਲ ਹੋ ਗਏ ਮੇਰੀ ਸਾਰੀ ਫੈਮਿਲੀ USA ਰਹਿੰਦੀ ਹੈ, ਤੇ ਉੱਥੋਂ ਦੀ ਨੌਲੇਜ ਲੈ ਕੇ ਫੇਰ ਇਹ ਕੱਢੀ ਹੈ।
ਜੀ। ਜੀ। ਜੀ ਬਾਈ ਜੀ। ਜੀ। ਠੀਕ ਆ ਬਾਈ, ਪਹਿਲਾਂ ਘਾਲਣਾ ਘਾਲੀ ਆ ਕੰਮ ਦੇ ਵਿੱਚ ਬਾਈ ਤੁਸੀਂ ਨੇ।
ਹਾਂ ਬਿਲਕੁਲ ਜੀ, ਬਿਲਕੁਲ। ਉਹ ਜਦੋਂ ਹਰ ਸਾਲ ਆਉਂਦੇ ਨੇ, ਕੁਛ ਨਾ ਕੁਛ ਨਵੀਂ ਚੀਜ਼ ਲੈ ਕੇ ਆਉਂਦੇ ਨੇ, ਇੱਥੇ ਅਸੀਂ ਸਰਚ ਕਰਦੇ ਹਾਂ ਤੇ ਸਾਡੀ ਇਹ 4-5 ਸਾਲ ਦੀ ਮਿਹਨਤ ਹੈ।
ਠੀਕ ਹੈ। ਠੀਕ ਆ ਬਾਈ। ਠੀਕ ਆ ਬਾਈ। ਤੇ ਇਹ ਬਾਈ ਰੇਟ ਕੀ ਰਹਿਣ ਵਾਲਾ ਜੋ ਦਰਸ਼ਕਾਂ, ਚਲੋ ਮੈਨੂੰ ਤੁਸੀਂ ਦੱਸਿਆ, ਦਰਸ਼ਕਾਂ ਨਾਲ ਵੀ ਜ਼ਰੂਰ ਸਾਂਝਾ ਕਰੋ ਜੀ।
ਤੇ ਲਾਂਚਿੰਗ ਟਾਈਮ ਅਸੀਂ ਆਲਮੋਸਟ ਇੱਥੇ 40% ਲੈਸ ਦੇ ਰਹੇ ਹਾਂ MRP ਤੋਂ।
ਜੀ।
ਇਹ 1200 ਦੀ MRP ਹੈ, ਅਸੀਂ ਇਹਨੂੰ 800 ਰੁਪਏ ਚ ਲਾਂਚ ਕੀਤਾ।
ਜੀ। ਇਹ ਬਾਈ ਤੁਹਾਨੂੰ ਲੱਗਦਾ ਨਹੀਂ ਥੋੜੀ ਜਿਹੀ ਮਹਿੰਗੀ ਆ? ਕਿਉਂਕਿ ਉਹ ਅਸੀਂ
ਇਹ ਮਹਿੰਗੀ ਹੋਣ ਦਾ ਕਾਰਨ ਇਹ ਜਿਹੜੀ ਜਿੱਥੋਂ ਤੁਹਾਨੂੰ ਮੈਂ ਦੱਸੀ ਟੈਕਨੋਲੋਜੀ, USA based technology ਹੈ,
ਜੀ।
ਕਾਰਨ ਇਹਦੀ ਇਹੀ ਹੈ, ਪ੍ਰੋਸੈਸ ਮਹਿੰਗਾ ਹੈਗਾ, ਹੋਰ ਕੋਈ ਗੱਲ
ਪ੍ਰੋਸੈਸ ਮਹਿੰਗਾ ਹੈਗਾ। ਠੀਕ ਆ ਬਾਈ। ਕਿਉਂਕਿ ਬਾਈ ਜਦੋਂ ਕੋਈ ਵੀ ਚੀਜ਼ ਨਵੀਂ ਆਉਂਦੀ ਆ ਹਨਾ, ਸਾਰੀ ਭਰਾ ਆਪਣੇ ਘੋੜੇ ਪ੍ਰੇਮੀ ਵਾਲੇ ਯਾਰ ਮਿੱਤਰ ਵੀ ਨੇ ਹਨਾ, ਤੇ ਪੈਸਾ ਬਹੁਤ ਮਿਹਨਤ ਨਾਲ ਬਣਦਾ।
ਨਹੀਂ।
ਦੂਜੀ ਗੱਲ ਇਹ ਆ ਵੀ ਹਰ ਇੱਕ ਬੰਦੇ ਨੂੰ ਇਹ ਹੁੰਦਾ ਵੀ ਪੈਸੇ ਭਾਵੇਂ ਲੱਗ ਜਾਣ, ਵੀ ਰਿਜ਼ਲਟ ਟੌਪ ਦਾ ਹੋਣਾ ਚਾਹੀਦਾ।
ਹਾਂਜੀ, ਉਹ ਰਿਜ਼ਲਟ ਤੇ ਰਿਜ਼ਲਟ ਦੀ 100% ਗਾਰੰਟੀ ਹੈ।
ਠੀਕ ਹੈ ਬਾਈ ਜੀ, ਤੁਹਾਨੇ ਫੀਡਬੈਕ ਵੀ ਮੈਨੂੰ ਕਾਫੀ ਦਿਖਾਈ ਆ, ਕਾਫੀ ਚੰਗੇ।
ਹਾਂ। ਹਾਂਜੀ, ਮਤਲਬ ਬਹੁਤ ਫੀਡਬੈਕ ਦਿਖਾਈ ਤੁਹਾਨੂੰ।
ਠੀਕ ਆ।
ਹਾਂਜੀ,
ਤੇ ਮਿੱਤਰੋ, ਇੱਕ ਜੋ ਮੈਂ ਆਪਦੇ ਬੇਸ ਤੇ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਹਨਾ, ਵੀ ਜੇ ਤੁਹਾਡੇ ਕੋਲ 5-7 ਪਸ਼ੂ ਨੇ, ਉਹਨਾਂ ਚੋਂ ਇੱਕ ਤੇ ਟ੍ਰਾਇਲ ਲਾ ਕੇ ਦੇਖ ਲਓ ਤੁਸੀਂ, ਠੀਕ ਹੈ ਨਾ ਬਾਈ?
ਬਿਲਕੁਲ ਜੀ, ਬਿਲਕੁਲ।
ਜਾਂ ਕਈ ਵਾਰ ਕੀ ਆ, ਘੋੜੀ ਕਾਫੀ ਜ਼ਿਆਦਾ ਕਮਜ਼ੋਰ ਹੁੰਦੀ ਆ, ਆਪਾਂ ਡੀਵੋਰਮਿੰਗ ਐਵਰਮੈਕਟਿਨ ਜਾਂ ਹੋਰ ਸਾਲਟ ਨਾਲ ਕੀਤੀ ਹੋਈ ਹੁੰਦੀ ਆ, ਤੁਸੀਂ ਉਹ ਤੇ ਵੀ ਇਹ ਤੁਸੀਂ ਜਲਦੀ ਵੀ ਰਿਪੀਟ ਕਰ ਸਕਦੇ ਹੋ, ਕਿਉਂਕਿ Herbal ਆ ਵੀਰੇ ਹਨਾ।
ਬਿਲਕੁਲ, Herbal ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਜਿਵੇਂ ਪੁਰਾਣੇ ਡੀਵੋਰਮਿੰਗ ਸੀਗੇ, ਇਹ ਜੜੀਆਂ ਬੂਟੀਆਂ ਹੀ ਸੀ ਆਪਣੀਆਂ ਬਾਈ, ਇਹ ਹੁਣ ਬਣੀਆਂ ਨੇ ਚੀਜ਼ਾਂ।
ਬਿਲਕੁਲ ਜੀ, ਬਿਲਕੁਲ।
ਇੱਕ ਮੇਰਾ ਉਹੀ ਸਵਾਲ ਫੇਰ ਆ ਬਾਈ, ਇੱਕ ਤਾਂ ਤੁਹਾਡਾ ਇਹ ਪ੍ਰੋਸੈਸ ਹੋ ਗਿਆ ਵੀ ਦੂਜਿਆਂ ਨਾਲੋਂ ਇਹਦਾ ਫਰਕ ਆ ਜਿਹੜਾ ਪ੍ਰੋਸੈਸਿੰਗ ਦਾ ਫਰਕ ਆ, ਦੂਜੀ ਗੱਲ ਉਹ ਡਰੱਗ ਵਾਲੀਆਂ ਚੀਜ਼ਾਂ ਵੀ Herbal.
ਡਰੱਗ ਵਾਲੀ ਆ ਗਈ। ਹਾਂ, ਇਹ Herbal ਹੈ ਬਿਲਕੁਲ। ਕੋਈ ਵੀ ਸੇਫ ਇਨ ਪ੍ਰੈਗਨੈਂਸੀ ਨਹੀਂ ਹੈਗੀ, ਆਪਣੀ ਸੇਫ ਇਨ ਪ੍ਰੈਗਨੈਂਸੀ ਹੈ।
ਜੀ ਜੀ ਬਾਈ।
ਆਪਾਂ ਲੀਵਰ ਟੌਨਿਕ ਵੀ 300-400 ਰੁਪਏ ਲੀਟਰ ਦਿੰਨੇ ਆ, ਉਹਨੂੰ ਲੀਵਰ ਟੌਨਿਕ ਦੇਣ ਦੀ ਲੋੜ ਨਹੀਂ।
ਜੀ, ਠੀਕ ਆ ਬਾਈ ਜੀ।
ਆਪਾਂ ਮਿੱਟੀ ਖਾਣ ਲਈ ਅਲੱਗ ਦਵਾਈ ਦਿੰਨੇ ਆ, ਜਿਹੜੀ ਘੋੜੀ ਮਿੱਟੀ ਖਾਂਦੀ ਹੈ, ਇਹ ਮਿੱਟੀ ਨੂੰ ਵੀ ਕਵਰ ਕਰਦੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਆਲ ਇਨ ਵਨ ਬ੍ਰਾਂਡ ਹੈ, ਇਕੁਈ ਗਾਰਡ ਹੋਰਸ ਕੰਪਨੀ ਦਾ ਆਲ ਇਨ ਵਨ ਬ੍ਰਾਂਡ ਹੈ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਮਿੱਤਰੋ, ਇਹ ਪ੍ਰੋਡਕਟ ਤੇ ਤੁਸੀਂ ਗੌਰ ਜ਼ਰੂਰ ਕਰਿਓ, ਤੁਸੀਂ ਆਪਦੇ ਐਨੀਮਲ ਦੇ ਉੱਪਰ ਟ੍ਰਾਇਲ ਜ਼ਰੂਰ ਲਾ ਕੇ ਦੇਖਿਓ, ਤੁਹਾਨੂੰ ਰਿਜ਼ਲਟ ਮਿਲਿਆ ਨਾ ਮਿਲਿਆ ਉਹਦੀ ਵੀ ਬਾਈ ਫੀਡਬੈਕ ਦਿਓ।
ਬਿਲਕੁਲ ਜੀ, ਬਿਲਕੁਲ ਗਾਰੰਟੀ ਹੈ।
ਬਾਕੀ ਤੁਸੀਂ ਨੇ ਕੋਈ ਵੀ ਇਨਫੋਰਮੇਸ਼ਨ ਲੈਣੀ ਆ, ਬਾਈ ਜੀ ਦਾ ਨੰਬਰ ਆ ਉਹ ਨੀਚੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇਤਾ ਬਾਈ ਜੀ, ਬਾਈ ਨੂੰ ਕਾਲ ਕਰ ਲਿਓ, ਕਿਉਂਕਿ ਬਾਈ ਹੋਰੀ ਬਹੁਤ ਪੁਰਾਣੇ ਨੇ ਤੇ ਘੋੜਿਆਂ 'ਚ ਪ੍ਰੋਡਕਟ ਇਹ ਲੈ ਕੇ ਆਇਆ ਵੀ ਇਹ ਨਹੀਂ ਹੈਗਾ ਵੀ ਅੱਜ ਪ੍ਰੋਡਕਟ ਕੱਢਿਆ। ਬਾਈ ਕਹਿੰਦਾ ਮੇਰੀ ਸਰਚ ਬਹੁਤ ਲੰਮੇ ਟਾਈਮ ਦੀ ਚੱਲ ਰਹੀ ਸੀ। ਚਲੋ ਬਾਈ, ਕਿਤੇ ਨਾ ਕਿਤੇ ਜਦੋਂ ਅਸੀਂ ਮੇਲਿਆਂ ਤੇ ਜਾਂਦੇ ਹਾਂ, ਤੁਹਾਡੇ ਸਾਹਮਣੇ ਵੀਡੀਓ ਆ ਜਾਂਦੀ ਆ, ਤਾਂ ਜਿਵੇਂ ਕਹਿੰਦੇ ਲੋੜ ਆ ਜਿਹੜੀ ਉਹ ਕਾਢ ਦੀ ਮਾਂ, ਠੀਕ ਆ ਨਾ ਜੀ।
ਬਿਲਕੁਲ ਜੀ,
ਤੇ ਜੋ ਆਪਣਾ ਦੇਸ਼ ਜਾਣਿਆ ਜਾਂਦਾ ਜੜੀਆਂ ਬੂਟੀਆਂ ਕਰਕੇ, ਉਹ ਚੀਜ਼ ਤੋਂ ਬਾਈ ਇਹ ਬਣੀ ਹੋਈ ਆ। ਤੇ ਇੱਕ ਵਾਰ ਤੁਸੀਂ ਵਰਤ ਕੇ ਜ਼ਰੂਰ ਦੇਖ ਲਿਓ। ਇੱਕ ਦੋ ਜਾਨਵਰਾਂ ਤੇ ਮੈਂ ਵੀ ਟ੍ਰਾਇਲ ਲਾਉਂਗਾ ਬਾਈ ਜੀ, ਮੈਂ ਵੀ ਫੀਡਬੈਕ ਬਾਈ ਉਹਨਾਂ ਨੂੰ ਦੇਊਂਗਾ, ਮੈਂ ਸਪੈਸ਼ਲ ਰੀਲ ਪਾ ਦੂੰ, ਸਹੀ ਆਇਆ ਤਾਂ ਵੀ, ਗਲਤ ਆਇਆ ਤਾਂ ਵੀ।
ਬਿਲਕੁਲ ਬਿਲਕੁਲ ਦੱਸੋ, ਬਿਲਕੁਲ ਬਿਲਕੁਲ ਜੀ, ਬਿਲਕੁਲ। ਲਾਂਭਾ ਸਿਰ ਮੱਥੇ।
ਕਈ ਵਾਰ ਲਿੱਦ ਜਿਵੇਂ ਸਮੈਲ ਆਉਂਦੀ ਹੁੰਦੀ ਆ ਹਨਾ, ਵੀ ਉਹ ਚੀਜ਼ਾਂ ਤੇ ਵੀ ਆਪਾਂ ਦੇ ਸਕਦੇ ਹਾਂ।
ਉਹ 'ਚ ਵੀ ਕਵਰ ਕਰੂਗੀ। ਹਾਂਜੀ, ਉਹ 'ਚ ਵੀ
ਠੀਕ ਆ ਬਾਈ। ਜਿਵੇਂ ਹੁਣ ਮੰਨ ਲਓ ਇਹ ਘੋੜੀ ਮਿਲਾਉਣੀ ਆ ਮੈਨੇ, ਅਸੀਂ ਮਤਲਬ ਵੀ 3 ਮਹੀਨੇ ਨਹੀਂ ਦਿੰਦੇ ਹੁੰਦੇ, ਜਦ ਅੱਜ ਤੋਂ ਘੋੜੀ ਮਿਲਾਤੀ ਵੀ ਜਿੰਨਾ ਟਾਈਮ 3 ਮਹੀਨੇ ਨਹੀਂ ਹੁੰਦੇ ਘੋੜੀ ਨੂੰ ਮੈਂ ਮਤਲਬ ਡੀਵਾਰਮਿੰਗ ਨਹੀਂ ਕਰਦਾ, ਇਸ ਕਰਕੇ ਮੈਂ ਪਹਿਲਾਂ ਹੀ ਕਰ ਦਿੰਦਾ ਹੁੰਦਾ ਇਹਦੀ ਪਹਿਲਾਂ ਅਸੀਂ ਡੀਵਾਰਮਿੰਗ ਕਰਕੇ ਦੇਖਾਂਗੇ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਮਿੱਤਰੋ ਦੱਸਿਓ ਇਸ ਪ੍ਰੋਡਕਟ ਬਾਰੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਬਾਈ ਜੀ ਦੇ ਤੁਸੀਂ ਨੰਬਰ ਤੇ ਕਾਲ ਕਰ ਲਿਓ। ਤੇ ਇਹ ਬਾਈ ਅਵੇਲੇਬਲ ਕਿਵੇਂ ਹੋਊਗੀ ਮੈਨੂੰ ਇਹ ਵੀ ਦੱਸੋ, ਮਿਲੂ
ਅਵੇਲੇਬਲ ਆਲਮੋਸਟ ਸਾਰੇ ਵਧੀਆ ਮੈਡੀਕਲ ਸਟੋਰ ਤੇ ਹੈਗੀ ਹੈ।
ਜੀ?
ਨਹੀਂ, ਸਾਡਾ ਨੰਬਰ ਦਿੱਤਾ ਹੋਇਆ ਹੈ, ਅਸੀਂ ਅਵੇਲੇਬਲ ਕਰਾ ਵੀ ਦੇਵਾਂ ਜਿੰਨਾ ਕੋਲ ਲੋੜ ਹੈਗੀ ਹੈ।
ਠੀਕ, All India ਮਿਲ ਜਾਣੀ ਹੈ ਜੀ।
ਵਾਹ, All India ਬਾਏ ਕੋਰੀਅਰ ਵੀ ਹੈ, ਸਾਡਾ ਕੋਈ ਕੋਰੀਅਰ ਚਾਰਜੇਸ ਨਹੀਂ ਨਾਲੇ, all over India courier free ਹੈ।
ਠੀਕ ਹੈ ਵੀ ਮਿੱਤਰੋ, ਠੀਕ ਹੈ, ਠੀਕ ਹੈ ਬਾਈ ਜੀ, ਨਾਮ ਨੋਟ ਕਰ ਲਓ ਜੀ, ਐਕਿਊ ਗਾਰਡ। ਧੰਨਵਾਦ ਬਾਈ ਜੀ ਬਹੁਤ ਬਹੁਤ।
Thank you.